ਇਹ ਸਿਨੇਮਾ ਦੇ ਵਿੱਚ ਕਿਸੇ ਟਾਈਮ ਇੰਨਾ ਕੁ ਰਸ਼ ਹੁੰਦਾ ਸੀਗਾ, ਇੰਨੀਆਂ ਕੁ ਭੀੜ ਲੱਗੀ ਹੁੰਦੀ ਸੀਗੀ ਕਿ ਉਸ ਭੀੜ ਨੂੰ ਸੰਭਾਲਣ ਵਾਸਤੇ ਪੁਲਿਸ ਤੱਕ ਤਾਇਨਾਤ ਕੀਤੀ ਜਾਂਦੀ ਸੀ।
ਅਸੀਂ ਜਦ ਇਹ ਸ਼ੁਰੂ ਕੀਤਾ, ਬੜੀ ਭੀੜ ਹੁੰਦੀ ਸੀ। ਅਸੀਂ ਭੀੜ ਨੂੰ ਰਾਤ ਦੇ 1 ਵਜੇ ਜਦੋਂ ਸਿਨੇਮਾ ਖਤਮ ਹੁੰਦਾ ਸੀਗਾ, 12:30 1 ਵਜੇ, ਸਾਰੀ ਪਬਲਿਕ ਨੂੰ ਅਸੀਂ ਖੁਦ ਧਿਆਨ ਤੇ ਚੌਂਕ ਤੱਕ ਪਹੁੰਚਾ ਕੇ ਆਉਂਦੇ ਸੀ ਤਾਂ ਕਿ ਕੋਈ ਵਾਰਦਾਤ ਨਾ ਹੋ ਜਾਵੇ। ਔਰ ਰਾਜ ਕਪੂਰ ਔਰ ਰਣਧੀਰ ਕਪੂਰ ਦੋਨੇ ਇਹਦੇ ਐਕਟਰ ਸੀਗੇ ਧਰਮ ਕਰਮ ਦੇ। ਇੱਕ producer director actor Raj Kapoor ਔਰ ਐਕਟਰ ਰਣਧੀਰ ਕਪੂਰ ਦੋਨੇ ਇੱਥੇ ਤਸ਼ਰੀਫ ਲੈ ਕੇ ਆਏ। ਔਰ ਉੱਦਣ ਇੱਥੇ ਇੰਨੀ ਭੀੜ ਸੀ ਜਿਹਦਾ ਮੈਂ ਤੁਹਾਨੂੰ ਅੰਦਾਜ਼ ਨਹੀਂ ਦੱਸ ਸਕਦਾ।
ਪਹਿਲੀ ਫਿਲਮ ਸੀਗੀ ਉਹ ਰਾਜ ਕਪੂਰ ਹੋਰਾਂ ਦੀ ਜਿਹੜੀ ਪਹਿਲੀ ਫਿਲਮ ਸੀਗੀ ਉਹ ਧਰਮ ਕਰਮ ਫਿਲਮ ਸੀਗੀ।
ਪਹਿਲੀ ਫਿਲਮ ਧਰਮ ਕਰਮ ਸੀ, ਇਹਦੇ ਨਾਲ ਓਪਨ ਹੋਇਆ। ਇਹਦੀ ਕਹਾਣੀ ਇਹ ਹੈ ਕਿ ਮੈਂ ਇਹ ਫਿਲਮ ਸਿਨੇਮੇ ਬਣਾ ਲਏ। ਮੇਰੀ ਹਾਰਦਿਕ ਇੱਛਾ ਇਹ ਸੀ ਕਿਸੇ ਹਿੰਦੁਸਤਾਨ ਦੀ ਜਾਂ ਆਪਦੇ ਪੰਜਾਬ ਦੀ ਚੰਗੀ ਹਸਤੀ ਤੋਂ ਇਹਨੂੰ ਇਨਾਗੁਰੇਟ ਕਰਾਇਆ ਜਾਵੇ। ਸਾਡਾ Bharat Motor Transport Company Private Limited ਇਹਦਾ ਕੰਮ ਸੀ ਸ਼ੁਰੂ ਦਾ, ਔਰ ਇਹਦੇ ਸਿਰ 'ਤੇ ਹੀ ਅਸੀਂ ਇਹਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਸਿਨੇਮਾ ਦੀ ਸ਼ੁਰੂਆਤ ਕਦੋਂ ਹੋਈ ਅਤੇ ਇਸ ਦੀ ਜਿਹੜੀ ਇਨੈਗੋਰੇਸ਼ਨ ਹੈ ਉਹ ਕਿਹਨਾਂ ਨੇ ਕੀਤੀ ਸੀ?
ਇਹ ਸਿਨੇਮਿਆਂ ਦੀ ਸ਼ੁਰੂਆਤ ਨਾ ਦੀ 10 ਦਸੰਬਰ ਸੰਨ 1975 ਨੂੰ ਹੋਈ।
ਜਿਸ ਤਰ੍ਹਾਂ ਕਿ ਤੁਹਾਡੇ ਸਿਨੇਮਾ ਦੇ ਬਾਹਰ ਇੱਕ ਸ਼ਿੰਗਾਰ ਕਰਦੀਆਂ ਔਰਤਾਂ ਦੇ ਪਿਕਚਰਸ ਲੱਗੀਆਂ ਹੋਈਆਂ ਨੇ, ਲੇਕਿਨ ਤੁਹਾਡੇ ਮਾਇੰਡ 'ਚ ਕੀ ਇਸ ਤਰ੍ਹਾਂ ਆਇਆ ਕਿ ਤੁਸੀਂ ਇਸ ਦਾ ਨਾਮ ਸ਼ਿੰਗਾਰ ਰੱਖੋ?
ਸ਼ਿੰਗਾਰ ਮੈਂ ਯੂਪੀ 'ਚ ਪੜ੍ਹਿਆ, ਆਪਦੀ ਐਜੂਕੇਸ਼ਨ ਆਗਰੇ ਹੋਈ ਹੈ ਮੇਰੀ। ਅਸਲੀ ਲਫ਼ਜ਼ ਹੈ ਸ਼੍ਰਿੰਗਾਰ ਹਿੰਦੀ ਦਾ, ਔਰ ਅਸੀਂ ਫਿਰ ਇਹਦਾ ਇਹ ਸ਼ਿੰਗਾਰ ਪੰਜਾਬ 'ਚ ਕਿਸੇ ਨੇ ਬੋਲਣਾ ਨਹੀਂ ਸੀ, ਅਸੀਂ ਇਹਦਾ ਸੁਖਾਲਾ ਲਫ਼ਜ਼ ਬਣਾ ਤਾ ਸ਼ਿੰਗਾਰ।
ਦਿੱਲੀ ਕਨੌਟ ਪਲੇਸ 'ਚ ਇੱਕ ਸੇਨ ਗੁਪਤਾ ਐਂਡ ਸੇਨ ਗੁਪਤਾ ਫਰਮ ਸੀ, ਉਹਦਾ ਮਾਲਕ ਸੀ ਸੇਨ ਗੁਪਤਾ, ਅਤੇ ਇਹਦੇ 'ਤੇ ਉਹਨੇ ਮੇਰੇ ਕੋਲੋਂ 38,000 ਰੁਪਈਆ ਲਿਆ। ਮੈਂ ਉਹਨਾਂ ਨੂੰ ਇੱਕ ਅਰਜ਼ ਕੀਤੀ, ਮੈਂ ਕਿਹਾ ਇਹਦਾ ਫੇਸ ਐਡਾ ਵਧੀਆ ਬਣਾਓ ਕਿ ਜਿਹਦਾ ਜਵਾਬ ਨਾ ਕੋਈ ਹੋਵੇ। ਬੰਗਾਲ ਤੋਂ ਹੀ ਬੰਦੇ ਲੈ ਕੇ ਆਏ, ਉਹਨਾਂ ਨੇ ਇਹਨਾਂ ਨੂੰ ਤਰਾਸ਼ਿਆ, ਬਣਾਇਆ ਔਰ ਉਹ ਹੁਣ ਵੀ ਕਾਇਮ ਹੈ, ਉਦੋਂ ਵੀ ਕਾਇਮ ਸੀ। ਅਤੇ ਇਹ SHINGAR 8 ਲਫ਼ਜ਼ ਨੇ, 8 ਲਫ਼ਜ਼ਾਂ ਦੇ ਅੱਠੇ ਮੂਰਤੀਆਂ ਨੇ ਜਿਹਨੂੰ ਕਿ ਅਸੀਂ ਪਾਸ ਕੀਤਾ।
ਅੱਜ ਕੱਲ੍ਹ ਜਿਸ ਤਰ੍ਹਾਂ ਮਲਟੀਪਲੈਕਸ ਸਿਨੇਮਾ ਆ ਗਏ ਹੋਏ ਨੇ, ਸੋਸ਼ਲ ਮੀਡੀਆ ਆ ਗਿਆ ਹੋਇਆ, ਕਿਤੇ ਨਾ ਕਿਤੇ ਜਿਹੜੇ ਸਿੰਗਲ ਸਕਰੀਨ ਸਿਨੇਮਾ ਨੂੰ ਉਹਦੇ ਬਿਜ਼ਨਸ ਦੇ ਵਿੱਚ ਫਰਕ ਪਿਆ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਿੰਗਲ ਸਕਰੀਨ ਦਾ ਫਰਕ ਤਾਂ ਇਸ ਕਰਕੇ ਪਿਆ ਆ, ਜਿਹੜਾ ਮੀਡੀਆ ਦਾ ਸਾਧਨ ਆਪਣਾ ਸਾਡਾ ਟੈਲੀਫੋਨ ਹੈ ਨਾ, ਮੋਬਾਈਲ, ਇਹਨੇ ਬਹੁਤ ਫਰਕ ਪਾਇਆ। ਇਹਦੇ ਵਿੱਚ ਇੰਨੀਆਂ ਸਹੂਲਤਾਂ ਹੈਗੀਆਂ ਕਿ ਜਦੋਂ ਮਰਜ਼ੀ ਕੋਈ, ਜਦੋਂ ਜਿਸ ਵੇਲੇ ਜਿੱਥੇ ਬਹਿ ਕੇ ਕੁਛ ਦੇਖਣਾ ਚਾਹੇ ਉਹ ਦੇਖ ਸਕਦੇ ਹੈ। ਮੇਰੇ ਸ਼ਿੰਗਾਰ ਸਿਨੇਮੇ ਦੇ ਬਿਜ਼ਨਸ ਨੂੰ ਕੋਈ ਵੀ ਖਾਸ ਫਰਕ ਨਹੀਂ ਲੱਗਿਆ, ਇਹ ਇੰਨਾ ਵਧੀਆ ਚੱਲਿਆ। ਇੱਥੇ ਨਾ ਤਾਂ ਮੈਂ ਬਲੈਕ ਹੋਣ ਦਿੰਦਾ ਸੀਗਾ ਔਰ ਪਿਕਚਰਾਂ ਟੋਪ ਕਲਾਸ ਜਿਹੜੀਆਂ ਬਹੁਤ ਵਧੀਆ ਚੱਲਣ ਵਾਲੀਆਂ ਸੀਗੀਆਂ ਉਹ ਅਸੀਂ ਲਾਉਂਦੇ ਸੀ। ਇੱਕ ਸਾਡੇ ਪਿਕਚਰ ਬਹੁਤ ਵਧੀਆ ਲੱਗੀ ਸੀਗੀ, ਉਦੋਂ ਬਾਅਦ ਇਮੀਡੀਏਟਲੀ ਸਰਦਾਰ ਵਕੀਲ ਸਿੰਘ ਜਿਹੜਾ ਮੇਰਾ ਡਿਸਟਰੀਬਿਊਟਰ ਸੀ, ਉਹਨੇ ਇੱਕ ਆਮ ਪਿਕਚਰ ਮੁੱਲ ਲੈ ਲਈ ਔਰ ਮੈਂ ਲੋਬੀ 'ਚ ਖੜ੍ਹਾ ਸੀ ਆਪਦੀ 'ਚ, ਜਿਹੜੇ ਬੰਦੇ ਉੱਪਰੋਂ ਥੱਲੇ ਆਉਂਦੇ ਹੈ, ਥੱਲਿਓਂ ਉੱਪਰ ਜਾਂਦੇ ਹੈ, ਉੱਥੇ ਖੜ੍ਹਾ ਸੀ। ਮੈਂ ਖੜ੍ਹ ਕੇ ਸੁਣਿਆ ਅਤੇ ਪਬਲਿਕ ਇਹ ਕਹਿ ਰਹੀ ਸੀ, ਆਪਸ ਵਿੱਚ ਹੀ ਗੱਲਾਂ ਕਰਦੇ ਸੀ ਕਿ ਵੀ ਇਹ ਫਿਲਮ ਹੈ ਜਿਹੜੀ, ਇਹ ਸ਼ਿੰਗਾਰ ਵਾਲਿਆਂ ਨੇ ਦੇਖ ਕੇ ਨਹੀਂ ਲਈ ਹੈ, ਇਹ ਏਡੀ ਘਟੀਆ ਫਿਲਮ ਤਾਂ ਇੱਥੇ ਕਦੇ ਚਲਾਉਂਦੇ ਨਹੀਂ ਸੀਗੇ, ਇਹ ਕੀ ਹੋ ਗਿਆ ਇਹਨਾਂ ਨੂੰ। ਇਹ ਮੈਂ ਸੁਣਿਆ, ਮੈਨੂੰ ਬੜੀ ਖੁਸ਼ੀ ਹੋਈ।
ਭਾਰਤੀ ਸਿਨੇਮਾ ਨੇ ਦੁਨੀਆ ਭਰ ਦੇ ਵਿੱਚ ਇੱਕ ਅਲੱਗ ਹੀ ਨਾਮ ਕਮਾਇਆ ਹੋਇਆ ਸੀਗਾ, ਜਿੱਥੇ ਕਿ ਸਿੰਗਲ ਸਕਰੀਨ ਸਿਨੇਮਾ ਦੇ ਵਿੱਚ ਜਨਤਾ ਦੇ ਚਹੇਤੇ ਕਲਾਕਾਰਾਂ ਦੀਆਂ ਫਿਲਮਾਂ ਲੱਗਦੀਆਂ ਸਨ, ਉੱਥੇ ਉਹਨਾਂ ਕਲਾਕਾਰਾਂ ਦੀਆਂ ਫਿਲਮਾਂ ਦੇਖਣ ਦੇ ਲਈ ਰਸ਼ ਇੰਨਾ ਕੁ ਹੋ ਜਾਂਦਾ ਸੀਗਾ ਕਿ ਟਿਕਟਾਂ ਤੱਕ ਬਲੈਕ ਹੁੰਦੀਆਂ ਸੀਗੀਆਂ। ਲੇਕਿਨ ਅੱਜ ਕੁਝ ਸਿਨੇਮਾ ਘਰ ਸਿਰਫ ਇਸੇ ਕਾਰਨ ਬੰਦ ਹੋ ਰਹੇ ਨੇ ਕਿ ਉਹ ਦੂਸਰੇ ਕਾਰੋਬਾਰਾਂ ਵੱਲ ਧਿਆਨ ਦੇ ਰਹੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਗੁਰਚਰਨ ਸਿੰਘ ਜੀ, ਜੋ ਕਿ ਸ਼ਿੰਗਾਰ ਸਿਨੇਮਾ ਦੇ ਮਾਲਕ ਨੇ। ਉਹਨਾਂ ਦੇ ਕੋਲੋਂ ਪੁੱਛਦੇ ਆ ਕੀ ਕਾਰਨ ਹੈ ਕਿ ਲੋਕਾਂ ਦਾ ਰੁਝਾਨ ਜਿਹੜਾ ਹੈਗਾ ਮਲਟੀਪਲੈਕਸ ਸਿਨੇਮਾ ਵੱਲ ਚਲਾ ਗਿਆ ਹੈਗਾ। ਸਤਿ ਸ਼੍ਰੀ ਅਕਾਲ ਗੁਰਚਰਨ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਤੁਹਾਡੇ ਸ਼ਿੰਗਾਰ ਸਿਨੇਮਾ ਦੇ ਵਿੱਚ ਬੈਠੇ ਹਾਂ। ਜਿਸ ਤਰ੍ਹਾਂ ਕਿ ਅਸੀਂ ਕਾਫੀ ਚਿਰ ਤੋਂ ਸੁਣਿਆ ਹੋਇਆ ਵੀ ਇਹ ਸਿਨੇਮਾ ਦੇ ਵਿੱਚ ਕਿਸੇ ਟਾਈਮ ਇੰਨਾ ਕੁ ਰਸ਼ ਹੁੰਦਾ ਸੀਗਾ, ਇੰਨੀਆਂ ਕੁ ਭੀੜ ਲੱਗੀ ਹੁੰਦੀ ਸੀਗੀ ਕਿ ਉਸ ਭੀੜ ਨੂੰ ਸੰਭਾਲਣ ਵਾਸਤੇ ਪੁਲਿਸ ਤੱਕ ਤਾਇਨਾਤ ਕੀਤੀ ਜਾਂਦੀ ਸੀ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਸਿਨੇਮਾ ਦੀ ਸ਼ੁਰੂਆਤ ਕਦੋਂ ਹੋਈ ਅਤੇ ਇਸ ਦੀ ਜਿਹੜੀ ਇਨੈਗੋਰੇਸ਼ਨ ਹੈ ਉਹ ਕਿਹਨਾਂ ਨੇ ਕੀਤੀ ਸੀ?
ਇਹ ਸਿਨੇਮਿਆਂ ਦੀ ਸ਼ੁਰੂਆਤ ਇਹਨਾਂ ਦੀ 10 ਦਸੰਬਰ ਸੰਨ 1975 ਨੂੰ ਹੋਈ ਔਰ ਰਾਜ ਕਪੂਰ ਔਰ ਰਣਧੀਰ ਕਪੂਰ ਦੋਨੇ ਇਹਦੇ ਐਕਟਰ ਸੀਗੇ ਧਰਮ ਕਰਮ ਦੇ। ਇੱਕ producer director actor Raj Kapoor ਔਰ ਐਕਟਰ ਰਣਧੀਰ ਕਪੂਰ ਦੋਨੇ ਇੱਥੇ ਤਸ਼ਰੀਫ ਲੈ ਕੇ ਆਏ ਔਰ ਉੱਦਣ ਇੱਥੇ ਇੰਨੀ ਭੀੜ ਸੀ ਜਿਹਦਾ ਮੈਂ ਤੁਹਾਨੂੰ ਅੰਦਾਜ਼ ਨਹੀਂ ਦੱਸ ਸਕਦਾ। ਇਸ ਕਿਸਮ ਦੀ ਇਨੌਗਰੇਸ਼ਨ ਨਾ ਮੈਂ ਕਦੇ ਦੇਖੀ ਹੈ ਜ਼ਿੰਦਗੀ 'ਚ, ਨਾ ਹੀ ਦੇਖਾਂਗਾ। ਇੰਨੀ ਬੜੀ ਭੀੜ ਸੀ।
ਜਿਹੜੀ ਪਹਿਲੀ ਫਿਲਮ ਸੀਗੀ ਉਹ ਰਾਜ ਕਪੂਰ ਹੋਰਾਂ ਦੀ ਜਿਹੜੀ ਪਹਿਲੀ ਫਿਲਮ ਸੀਗੀ ਉਹ ਧਰਮ ਕਰਮ ਫਿਲਮ ਸੀਗੀ।
ਪਹਿਲੀ ਫਿਲਮ ਧਰਮ ਕਰਮ ਸੀ, ਇਹਦੇ ਨਾਲ ਓਪਨ ਹੋਇਆ। ਇਹਦੇ ਜਿਹੜੇ ਡਿਸਟਰੀਬਿਊਟਰ ਸੀਗੇ ਉਹ ਸਰਦਾਰ ਵਕੀਲ ਸਿੰਘ ਸੀਗੇ। ਜਲੰਧਰ ਡਿਸਟਰੀਬਿਊਸ਼ਨ ਆਫਿਸ ਹੈ ਸਾਡੇ ਪੰਜਾਬ ਦਾ, ਉੱਥੋਂ ਡਿਸਟਰੀਬਿਊਟ ਹੁੰਦੀਆਂ ਫਿਲਮਾਂ ਅਤੇ ਇਹ ਉੱਥੋਂ ਸਾਨੂੰ ਫਿਲਮ ਸਰਦਾਰ ਵਕੀਲ ਸਿੰਘ ਨੇ ਦਿੱਤੀ ਲਿਆ ਕੇ। ਔਰ ਇਹਦੀ ਕਹਾਣੀ ਇਹ ਹੈ ਕਿ ਮੈਂ ਇਹ ਫਿਲਮ ਸਿਨੇਮੇ ਬਣਾ ਲਏ। ਮੇਰੀ ਹਾਰਦਿਕ ਇੱਛਾ ਇਹ ਸੀ ਕਿਸੇ ਹਿੰਦੁਸਤਾਨ ਦੀ ਜਾਂ ਆਪਦੇ ਪੰਜਾਬ ਦੀ ਚੰਗੀ ਹਸਤੀ ਤੋਂ ਇਹਨੂੰ ਇਨੌਗਰੇਟ ਕਰਾਇਆ ਜਾਵੇ।
ਮੈਂ ਗਿਆਨੀ ਜੈਲ ਸਿੰਘ ਜੀ, ਜਿਹੜੇ ਸਾਡੇ ਚੀਫ ਮਿਨਿਸਟਰ ਸੀਗੇ ਔਰ ਪ੍ਰੈਜ਼ੀਡੈਂਟ ਆਫ ਇੰਡੀਆ ਵੀ ਰਹੇ ਹੈ, ਔਰ ਉਹਨਾਂ ਨੂੰ ਇੱਛਾ ਜ਼ਾਹਰ ਕੀਤੀ। ਮੇਰੇ ਫਾਦਰ ਦਾ ਨਾਂ ਸਰਦਾਰ ਆਤਮਾ ਸਿੰਘ ਹੈ। ਉਹਨਾਂ ਨੇ ਕਿਹਾ, ਮੇਰਾ ਨਾਂ ਲੈ ਕੇ ਉਹਨਾਂ ਨੂੰ ਮਿਲ ਲੈ। ਮੈਂ ਚੰਡੀਗੜ੍ਹ ਗਿਆ ਅਤੇ ਚੰਡੀਗੜ੍ਹ ਮਟੌਰ ਸੈਸ਼ਨ ਚੱਲ ਰਿਹਾ ਸੀ ਕਾਂਗਰਸ ਦਾ। ਉੱਥੇ ਮੈਂ ਕੇਅਰ ਆਫ ਆਪਦੇ ਫਾਦਰ ਦਾ ਨਾਂ ਲਿਖ ਕੇ ਕਾਗਜ਼ ਭੇਜਿਆ ਅਤੇ ਗਿਆਨੀ ਜੈਲ ਸਿੰਘ ਉਹਨਾਂ ਨੇ ਮੈਨੂੰ ਬੁਲਾ ਲਿਆ। ਮੈਨੂੰ ਬੁਲਾ ਕੇ ਮੈਂ ਰਿਕੁਐਸਟ ਕੀਤੀ ਗਿਆਨੀ ਜੀ ਨੂੰ। ਮੈਂ ਕਿਹਾ, ਗਿਆਨੀ ਜੀ, ਮੈਂ ਤਿੰਨ ਸਿਨੇਮੇ ਬਣਾਏ ਹੈ ਲੁਧਿਆਣੇ ਅਤੇ ਮੈਂ ਤੁਹਾਡੇ ਕੋਲੋਂ ਇਨੋਗ੍ਰੇਸ਼ਨ ਕਰਾਉਣਾ ਚਾਹੁੰਦਾ, ਸਾਡੀ ਹਾਰਦਿਕ ਇੱਛਾ ਹੈ, ਮੇਰੇ ਫਾਦਰ ਦੀ ਵੀ, ਮੇਰੀ ਵੀ।
ਮੈਂ ਤੁਹਾਡੇ ਕੋਲ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਹਾਡਾ ਕਾਰੋਬਾਰ ਜਿਹੜਾ ਸੀਗਾ, ਇੱਕ ਟਰਾਂਸਪੋਰਟ ਦਾ ਕਾਰੋਬਾਰ ਸੀਗਾ, ਟਰਾਂਸਪੋਰਟ ਦੇ ਕਾਰੋਬਾਰ ਦੇ ਵਿੱਚ ਤੁਹਾਡੇ ਮਾਇੰਡ ਵਿੱਚ ਕੀ ਇਸ ਤਰ੍ਹਾਂ ਦਾ ਆਇਆ ਕਿ ਤੁਸੀਂ ਇਸ ਥੀਏਟਰ ਜਗਤ ਵਿੱਚ ਤੁਹਾਨੂੰ ਆਉਣਾ ਪਿਆ?
ਇਹ ਜਗ੍ਹਾ ਮੇਰੇ ਫਾਦਰ ਨੂੰ ਪ੍ਰਾਪਰਟੀ ਡੀਲਿੰਗ ਦਾ ਬਹੁਤ ਸ਼ੌਕ ਸੀਗਾ। ਇਹ 1.5 ਏਕੜ ਜਗ੍ਹਾ ਉਹਨਾਂ ਨੇ ਖਰੀਦ ਕੇ ਰੱਖੀ ਹੋਈ ਸੀ। ਸਾਡਾ ਜਿਹੜਾ property dealer Gusai and company ਸੀਗੇ, ਉਹਨਾਂ ਕੋਲੇ ਕੋਈ ਆਇਆ ਬੰਦਾ ਕਿ ਇਹ ਮੈਨੂੰ ਪਲੋਟ ਖਰੀਦ ਦੇ ਦਿਓ ਅਤੇ ਮੈਂ ਇੱਥੇ ਸਿਨੇਮਾ ਬਣਾਉਣਾ ਹੈ। ਅਤੇ ਉਹ ਪ੍ਰੋਪਰਟੀ ਡੀਲਰ ਨੇ ਮੈਨੂੰ ਅਪਰੋਚ ਕੀਤਾ ਕਿ ਜਗ੍ਹਾ ਵੇਚ ਦਿਓ। ਸਰਦਾਰ ਜੀ ਨੂੰ ਕਿਹਾ, ਉਹ ਕਹਿੰਦੇ ਵੀ ਮੈਨੂੰ ਤਾਂ ਨਹੀਂ ਪਤਾ ਵੇਚਣੀ ਹੈ, ਤਾਂ ਮੇਰੇ ਬੇਟੇ ਨੂੰ ਪੁੱਛ ਲਓ। ਮੇਰੇ ਕੋਲ ਆਇਆ ਉਹ, ਮੈਨੂੰ ਕਹਿੰਦੇ ਜੀ ਇੱਥੇ ਸਿਨੇਮਾ ਬਣਾਉਣਾ ਹੈ ਅਤੇ ਆਪਾਂ ਇਹਨੂੰ ਵੇਚ ਦਈਏ। ਅਤੇ ਪਰ ਕਹਿੰਦੇ ਜੀ ਤੁਹਾਡੀ ਵੀ ਵਾਕਫੀਅਤ ਇੰਨੀ ਹੈਗੀ ਹੈ, ਤੁਸੀਂ ਕਿਉਂ ਨਹੀਂ ਸਿਨੇਮਾ ਬਣਾਉਂਦੇ? ਅਤੇ ਮੈਂ, ਹਾਲਾਂਕਿ ਮੇਰੀ ਕਦੇ ਰੁਚੀ ਸਿਨੇਮੇ ਵੱਲ ਨਹੀਂ ਹੋਈ, ਮੈਂ ਸਿਨੇਮਾ ਦੇਖਦਾ ਹੀ ਨਹੀਂ ਸੀਗਾ, ਪਿਕਚਰਾਂ ਦਾ ਕੋਈ ਮੈਨੂੰ ਸ਼ੌਕ ਨਹੀਂ ਸੀ। ਉਹਨੇ ਇਹ ਕਿਹਾ, ਕਹਿੰਦੇ ਜੀ ਤੁਹਾਡਾ ਇੰਨੀ ਵਾਕਫੀਅਤ ਹੈ, ਤੁਸੀਂ ਲਾਇਸੈਂਸ ਤੁਹਾਨੂੰ ਈਜ਼ੀਲੀ ਮਿਲ ਜੂਗਾ, ਤੁਸੀਂ ਖੁਦ ਬਣਾਓ। ਉੱਥੋਂ ਮੇਰੇ ਮਨ 'ਚ ਆ ਗਿਆ ਕਿ ਜੇ ਉਹ ਬਣਾ ਸਕਦੇ ਹੈ, ਅਸੀਂ ਵੀ ਬਣਾ ਲਈਏ।
ਜੀ ਜੀ ਜੀ
ਅਸੀਂ ਇਹਨੂੰ ਬਣਾਉਣ ਦੀ ਤਿਆਰੀ ਕਰਤੀ, ਅਪਲਾਈ ਕੀਤਾ ਇੱਥੇ ਆਪਣਾ ਸਾਡੇ ਡਿਪਟੀ ਕਮਿਸ਼ਨਰ ਦੇ ਐਪਲੀਕੇਸ਼ਨ ਦੇ ਕੇ ਇਹਦਾ ਲਾਇਸੈਂਸ ਡਿਪਟੀ ਕਮਿਸ਼ਨਰ ਦਿੰਦਾ ਹੁੰਦਾ ਸੀਗਾ ਔਰ DC ਸਾਹਿਬ ਨੇ ਅਨਾਇਤ ਕੀਤੀ, ਸਾਨੂੰ ਇਹ ਲਾਇਸੈਂਸ ਮਿਲ ਗਿਆ। ਔਰ ਉਸ ਤੋਂ ਬਾਅਦ ਅਸੀਂ ਇਹਦਾ ਪਾਸ ਲਾਇਸੈਂਸ ਲੈਣ ਤੋਂ ਬਾਅਦ ਵੀ ਇਹਦਾ ਨਕਸ਼ਾ ਪਾਸ ਕਰਾਉਣ ਲਈ ਕਮੇਟੀ ਸੀ ਇੱਥੇ, ਕਮੇਟੀ ਤੋਂ ਔਰ ਸਿਵਲ ਆਪਣਾ PWD ਤੋਂ ਔਰ ਸਿਵਲ ਸਪਲਾਈ ਤੋਂ ਔਰ ਜਿੰਨੇ ਵੀ ਮਹਿਕਮੇ ਸੀਗੇ ਕੰਸਰਨ ਕਰਦੇ ਪਬਲਿਕ ਨਾਲ, ਪਬਲਿਕ ਲਾਈਫ ਨਾਲ, ਸਭ ਤੋਂ ਨੋ ਓਬਜੈਕਸ਼ਨ ਲੈਣਾ ਜ਼ਰੂਰੀ ਸੀਗਾ। ਸਭ ਤੋਂ ਅਸੀਂ ਨੋ ਓਬਜੈਕਸ਼ਨ ਲਿਆ ਔਰ ਇਹ ਏਰੀਆ ਲੋ ਲਾਈਂਗ ਏਰੀਆ ਕਹਾਉਂਦਾ ਸੀਗਾ। ਇਹ ਸਾਡਾ ਜਿਹੜਾ ਆਪਣਾ ਗੰਦਾ ਨਾਲਾ ਹੈ, ਇਹ ਬੁੱਢਾ ਦਰਿਆ ਜਿਹਨੂੰ ਕਹਿੰਦੇ ਹੈ, ਇਹ ਇਹਦੇ ਸਾਡੇ ਨਾਲ ਦੀ ਚੱਲਦਾ ਸੀਗਾ ਔਰ ਇਹ ਇੰਨਾ ਗਹਿਰਾ ਗੱਡੇ ਸੀਗੇ ਇੱਥੇ, 20 ਫੁੱਟ ਗਹਿਰਾ ਸੀਗਾ ਇਹ ਜਗ੍ਹਾ ਸਾਰੀ ਸਾਡੀ। ਇਹਦੇ 'ਚ ਅਸੀਂ ਪਹਿਲਾਂ ਆਪਦੇ ਟਰੱਕਾਂ ਨਾਲ ਭਰਤ ਪਾਇਆ, 20 ਫੁੱਟ ਉੱਚਾ ਕੀਤਾ, ਉੱਚਾ ਕਰਕੇ ਇਹਨੂੰ ਉੱਚਾ ਬਣਾਇਆ, ਫਿਰ ਇਹਦੇ 'ਤੇ ਉਹਦਾ ਕੰਮ ਸ਼ੁਰੂ ਕੀਤਾ। ਅਤੇ ਅਸੀਂ ਸਾਡਾ Bharat Motor Transport Company Private Limited ਇਹਦਾ ਕੰਮ ਸੀ ਸ਼ੁਰੂ ਦਾ ਔਰ ਇਹਦੇ ਸਿਰ 'ਤੇ ਹੀ ਅਸੀਂ ਇਹਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ ਜਿਸ ਤਰ੍ਹਾਂ ਕਿ ਤੁਹਾਡੇ ਸਿਨੇਮਾ ਦੇ ਬਾਹਰ ਇੱਕ ਸ਼ਿੰਗਾਰ ਕਰਦੀਆਂ ਔਰਤਾਂ ਦੇ ਪਿਕਚਰਸ ਲੱਗੀਆਂ ਹੋਈਆਂ ਨੇ, ਲੇਕਿਨ ਤੁਹਾਡੇ ਮਾਈਂਡ 'ਚ ਕੀ ਇਸ ਤਰ੍ਹਾਂ ਆਇਆ ਕਿ ਤੁਸੀਂ ਇਸ ਦਾ ਨਾਮ ਸ਼ਿੰਗਾਰ ਰੱਖੋ?
ਇਹ ਫਿਰ ਮੈਂ ਜਦੋਂ ਇਹਦਾ ਲਾਇਸੈਂਸ ਲੈ ਲਿਆ ਔਰ ਨੋ ਓਬਜੈਕਸ਼ਨ ਲੈ ਲਿਆ, ਫਿਰ ਇਹਦਾ ਨਕਸ਼ਾ ਬਣਾਉਣਾ ਸੀਗਾ ਕਿਸੇ ਆਰਕੀਟੈਕਟ ਤੋਂ। ਲੁਧਿਆਣੇ 'ਚ ਤਾਂ ਕੋਈ ਆਰਕੀਟੈਕਟ ਇਹੋ ਜਿਹਾ ਹੈ ਨਹੀਂ ਸੀਗਾ ਜਿਹੜਾ ਸਿਨੇਮਿਆਂ ਦੀ ਆਰਕੀਟੈਕਚਿੰਗ ਕਰਦਾ ਹੋਵੇ। ਅਤੇ ਫਿਰ ਮੈਂ ਫਾਈਂਡ ਆਊਟ ਕੀਤਾ ਇੱਧਰ ਉੱਧਰ, ਸਾਡੇ ਦਫ਼ਤਰ ਸੀਗੇ ਭਾਰਤ ਟਰਾਂਸਪੋਰਟ ਦੇ, ਉਹਦੇ ਜ਼ਰੀਏ ਮਦਦ ਲਈ ਫਿਰ ਦਿੱਲੀ ਜਾ ਕੇ ਮੈਂ ਪਤਾ ਕੀਤਾ ਕਿ ਦਿੱਲੀ ਕਨੌਟ ਪਲੇਸ 'ਚ ਇੱਕ ਸੇਨ ਗੁਪਤਾ ਐਂਡ ਸੇਨ ਗੁਪਤਾ ਫਰਮ ਸੀ, ਉਹਦਾ ਮਾਲਕ ਸੀ ਸੇਨ ਗੁਪਤਾ। ਉਹਨੂੰ ਕਿ ਪਤਾ ਲੱਗਿਆ ਕਿ ਉਹ ਹਿੰਦੁਸਤਾਨ ਦਾ ਨੰਬਰ 1 ਆਰਕੀਟੈਕਟ ਹੈ, ਜਿਹਨੇ ਸਾਰੇ ਹਿੰਦੁਸਤਾਨ 'ਚ ਸਿਨੇਮਾ ਹਾਊਸਿਸ ਬਣਾਏ ਹੈ। ਅਤੇ ਮੈਂ ਉਹਦੇ ਕੋਲ ਅਪਰੋਚ ਕੀਤੀ, ਉਹਨਾਂ ਨੂੰ ਕਿਹਾ ਕਿ ਗੁਪਤਾ ਜੀ, ਸੇਨ ਗੁਪਤਾ ਹੈਗੇ, ਬੰਗਾਲੀ ਸੀਗੇ ਉਹ। ਅਤੇ ਉਹ ਕਹਿੰਦੇ, ਮੈਂ ਕਿਹਾ ਗੁਪਤਾ ਜੀ, ਮੈਂ ਆਹ ਸਿਨੇਮੇ ਦਾ ਲਾਇਸੈਂਸ ਲੈ ਲਿਆ, ਉੱਥੇ ਮੈਂ ਸਿਨੇਮੇ ਬਣਾਉਣਾ ਚਾਹੁੰਦਾ, ਵੀ 1.5 ਏਕੜ ਜਗ੍ਹਾ ਹੈ। ਅਤੇ ਔਰ ਉਹ ਕਹਿੰਦਾ ਜੀ ਤੁਸੀਂ ਮੇਰੇ ਕੋਲ ਲਿਆਓ, ਉਹਦਾ ਨਕਸ਼ਾ ਬਣਾ ਕੇ ਲਿਆਓ, ਇਹਦਾ ਨਕਸ਼ਾ ਬਣਵਾਓ, ਨਕਸ਼ਾ ਬਣਾ ਕੇ ਹੱਦਾਂ ਦੇਖ ਕੇ, ਸਾਈਡਾਂ ਦੱਸ ਕੇ ਸਾਰਾ ਡਿਟੇਲ ਮੇਰੇ ਕੋਲ ਲੈ ਕੇ ਆਓ, ਫਿਰ ਆਪਾਂ ਬਹਿ ਕੇ ਸਲਾਹ ਕਰਾਂਗੇ। ਫਿਰ ਮੈਂ ਉਹ ਨਕਸ਼ਾ ਨੁਕਸ਼ਾ ਬਣਾ ਕੇ ਲੈ ਕੇ ਗਿਆ ਉਹਨਾਂ ਕੋਲ ਅਤੇ ਉਹ ਕਹਿੰਦੇ ਜੀ ਇਹ ਜਗ੍ਹਾ ਬਹੁਤ ਹੈ ਤੁਹਾਡੇ ਕੋਲ ਅਤੇ ਇਹਦੇ 'ਚ ਆਪਾਂ ਸਿਨੇਮੇ ਤਿੰਨ ਆਰਾਮ ਨਾਲ ਬਣ ਸਕਦੇ ਹੈ ਅਤੇ ਇਹ ਤਿੰਨ ਬਣਾ ਦਈਏ। ਮੈਂ ਕਿਹਾ ਜੀ ਬੜੇ ਸ਼ੌਕ ਨਾਲ। ਸਾਡੇ ਕੋਲ, ਮੈਂ ਕਿਹਾ ਗੁਪਤਾ ਜੀ, ਇਹ ਪੈਸੇ ਇੰਨੇ ਨਹੀਂ ਹੈ। ਕਹਿੰਦੇ ਨਹੀਂ, ਆਪਾਂ ਸਿਨੇਮਾ ਇੱਦਾਂ ਹੀ ਕਰਾਂਗੇ, ਬੜੇ ਈਜ਼ੀਲੀ ਤੁਹਾਨੂੰ ਅਫੋਰਡ ਕਰ ਲਓਗੇ, ਕੋਈ ਪ੍ਰੋਬਲਮ ਨਹੀਂ ਹੈ। ਅਤੇ ਫਿਰ ਮੈਂ ਉਹਨਾਂ ਨੂੰ ਅਰਜ਼ ਕੀਤੀ, ਮੈਂ ਕਿਹਾ ਜਿਹੜੇ ਤੁਹਾਡੇ ਚਾਰਜਿਸ ਹੋਣਗੇ ਇਹਦੇ, ਉਹ ਇੰਨੇ ਕੁ ਕਰਿਓ ਜਿਹੜਾ ਕਿ ਮੈਂ ਤੁਹਾਡੇ ਕੋਲ ਦੇ ਸਕਾਂ ਔਰ ਮੈਂ ਹਿੰਮਤ ਕਰ ਸਕਾਂ ਵੀ ਮੈਂ ਦੇ ਦੂੰਗਾ ਅਤੇ ਇਹਨੂੰ ਬਣਾ ਲੂੰਗਾ। ਅਤੇ ਉਹ ਕਿਹਾ ਲੰਪਸਮ ਲਈਓ, ਸਾਡੇ ਕੋਲ ਕਿਸ਼ਤਾਂ 'ਚ ਨਹੀਂ ਦੇਣਾ, ਲੰਪਸਮ ਮੈਂ ਦੇਊਂਗਾ। ਅਤੇ ਮੈਨੂੰ ਪੂਰਾ ਯਾਦ ਹੈ ਕਿ ਇਹਦੇ 'ਤੇ ਉਹਨੇ ਮੇਰੇ ਕੋਲੋਂ 38,000 ਰੁਪਈਆ ਲਿਆ ਔਰ ਮੈਂ ਕਿਹਾ ਜੀ ਬਿਲਕੁਲ ਠੀਕ ਹੈ। ਔਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਇੱਕ ਅਰਜ਼ ਕੀਤੀ, ਮੈਂ ਕਿਹਾ ਗੁਪਤਾ ਜੀ, ਇਹਦੇ 'ਚ ਲੂਵਰਸ ਵਗੈਰਾ ਇਹੋ ਜਿਹੇ ਨਾ ਬਣਾ ਦਿਓ ਕਿ ਜਿਹਦੇ ਕਬੂਤਰ ਬੈਠੇ ਬਿੱਠਾਂ ਕਰੀ ਜਾਣ ਅਤੇ ਇਹਦੀ ਸ਼ਾਨ ਖਰਾਬ ਕਰਦੇ। ਇਹਦਾ ਫੇਸ ਐਡਾ ਵਧੀਆ ਬਣਾਓ ਕਿ ਜਿਹਦਾ ਜਵਾਬ ਨਾ ਕੋਈ ਹੋਵੇ ਹਿੰਦੁਸਤਾਨ 'ਚ, ਦੁਨੀਆ 'ਚ ਇਹਦੇ ਵਰਗਾ ਜਿਹੜਾ ਫੇਸ ਹੈ ਕਿਤੇ ਨਾ ਹੋਵੇ ਔਰ ਇਹਨੂੰ ਦੁਨੀਆ ਯਾਦ ਕਰੇ। ਅਤੇ ਉਹਨੇ ਬੜਾ ਉਸੇ ਤਰ੍ਹਾਂ ਬਣਾਇਆ। ਔਰ ਕਹਿੰਦੇ ਇਹਦਾ ਨਾਂ ਕੀ ਰੱਖਾਂ? ਤੁਸੀਂ ਆਪਦੇ ਕਿਸੇ, ਮੇਰੇ ਤਿੰਨ ਬੱਚੇ ਹੈ, ਦੋ ਲੜਕੇ ਇੱਕ ਲੜਕੀ ਹੈ, ਅਤੇ ਕਹਿੰਦਾ ਆਪਦੇ ਬੱਚਿਆਂ ਦੇ ਨਾਂ 'ਤੇ ਰੱਖ ਦਿਓ। ਮੈਂ ਕਿਹਾ ਜੀ ਬੱਚੇ ਤਿੰਨ ਹੈ, ਜੇ ਬੱਚਿਆਂ ਦੇ ਨਾਂ 'ਤੇ ਰੱਖਿਆ ਇੱਕ ਨੇ, ਦੂਸਰਾ ਬੱਚਾ ਨਾਰਾਜ਼ ਹੋਊਗਾ, ਤੀਸਰਾ ਬੱਚਾ ਨਾਰਾਜ਼ ਹੋਊਗਾ। ਮੈਂ ਕਿਹਾ ਗੁਪਤਾ ਜੀ, ਮੇਰੇ ਮਨ 'ਚ ਇਹ ਆਇਆ ਕਿ ਸਿਨੇਮਾ ਇੰਡਸਟਰੀ ਹੈ ਜਿਹੜੀ, ਸਿਨੇਮਾ ਡਿਨੋਟ ਕਰਦੀ ਹੈ ਆਪਣੀ ਸ਼ਿੰਗਾਰ ਨੂੰ, ਸ਼ਿੰਗਾਰ ਮਤਲਬ ਲੇਡੀ ਦਾ ਸ਼ਿੰਗਾਰ, ਉਹਨੂੰ ਹੀ ਡਿਨੋਟ ਕਰਦੀ ਹੈ। ਉਹਦੇ ਸਿਰ 'ਤੇ ਹੀ ਇਹ ਸਿਨੇਮਾ ਚਾਲੂ ਹੁੰਦੇ ਹੈ ਔਰ ਉਹਦੇ ਕਰਕੇ ਲੋਕ ਦੇਖਣ ਆਉਂਦੇ ਹੈ। ਅਤੇ ਕਹਿੰਦੇ ਫਿਰ ਇਹਦਾ ਨਾਂ, ਮੈਂ ਕਿਹਾ ਇਹਦਾ ਨਾਂ ਬਸ ਤੁਸੀਂ ਇਹ ਦੱਸੋ ਵੀ ਸ਼ਿੰਗਾਰ ਰਸ ਦੀਆਂ ਮੂਰਤੀਆਂ ਬਣਾਓ, ਮੂਰਤੀਆਂ ਖਜੁਰਾਹੋ ਦੀ ਬੁੱਕ ਚੱਕੋ, ਉਹਦੇ 'ਚੋਂ ਲੇਡੀਜ਼ ਦੇਖੋ, ਪਹਿਲਾਂ ਕੰਘਾ ਸੁੰਗੀ ਬਿਰਤੀ ਲਾਉਂਦੀ ਹੈ, ਫਿਰ ਉਹ ਸਜਦੀ ਹੈ, ਕੱਪੜੇ ਪਾਉਂਦੀ ਹੈ। ਇਸ ਤਰ੍ਹਾਂ ਦੀਆਂ ਸ਼ਿੰਗਾਰ। ਮੈਂ ਯੂਪੀ 'ਚ ਪੜ੍ਹਿਆ, ਆਪਦੀ ਐਜੂਕੇਸ਼ਨ ਆਗਰੇ ਹੋਈ ਹੈ ਮੇਰੀ। ਅਸਲੀ ਲਫ਼ਜ਼ ਹੈ ਸ਼੍ਰਿੰਗਾਰ ਹਿੰਦੀ ਦਾ, ਔਰ ਅਸੀਂ ਫਿਰ ਇਹਦਾ ਇਹ ਸ਼੍ਰਿੰਗਾਰ ਪੰਜਾਬ 'ਚ ਕਿਸੇ ਨੇ ਬੋਲਣਾ ਨਹੀਂ ਸੀ, ਅਸੀਂ ਇਹਦਾ ਸੁਖਾਲਾ ਲਫ਼ਜ਼ ਬਣਾ ਤਾ ਸ਼ਿੰਗਾਰ।
ਜੀ ਜੀ
ਹਾਂ, ਅਤੇ ਤਾਂ ਕਿ ਹਰ ਇੱਕ ਦੇ ਮਨ 'ਚ ਆ ਜਾਵੇ, ਹਰੇਕ ਇਹਨੂੰ ਬੋਲ ਸਕੇ। ਅਤੇ ਫਿਰ ਉਹਨਾਂ ਨੇ ਇੱਕ ਪਾਸੇ ਸ਼ਿੰਗਾਰ ਦੇ 8 ਲਫ਼ਜ਼ ਲਿਖੇ ਅਤੇ ਦੂਸਰੇ ਪਾਸੇ ਮੂਰਤੀਆਂ ਬਣਾਈਆਂ, ਇਹਨੂੰ ਡਿਨੋਟ ਕਰਦੀਆਂ ਕਿ ਖਜੂਰਾ ਜਿਹੜੀ ਸਾਡੀ ਇੱਕ
ਜੀ ਜੀ ਸੱਭਿਆਚਾਰ।
ਹੈਗੀ ਹੈ ਆਪਣੀ ਮੋਨੂਮੈਂਟ ਬਣੇ ਵੇ ਹੈ, ਉਹਦੇ ਤੋਂ ਬੜਾ ਕੁਛ ਡਿਨੋਟ ਹੁੰਦਾ, ਲਿਖਿਆ ਜਾਂਦਾ।
ਹੂੰ ਹੂੰ ਹੂੰ। ਹੂੰ ਹੂੰ।
ਉੱਥੋਂ ਦੀ ਬੁੱਕ ਚੱਕੀ, ਉਹਦੇ 'ਚੋਂ ਉਹਨਾਂ ਨੇ ਦੇਖ ਕੇ ਉਹਨਾਂ ਦੇ ਅਲੱਗ ਅਲੱਗ ਰੂਪ ਰੰਗ ਜਿਹੜੇ ਸੀਗੇ ਉਹ ਬਣਾਏ, ਔਰ ਬਲਕਿ ਇਹਨੂੰ ਬਣਾਉਣ ਲਈ ਉਹ ਬੰਗਾਲ ਤੋਂ ਹੀ ਬੰਦੇ ਲੈ ਕੇ ਆਏ, ਉਹਨਾਂ ਨੇ ਇਹਨਾਂ ਨੂੰ ਤਰਾਸ਼ਿਆ, ਬਣਾਇਆ, ਔਰ ਉਹ ਹੁਣ ਵੀ ਕਾਇਮ ਹੈ, ਉਦੋਂ ਵੀ ਕਾਇਮ ਸੀ। ਅਤੇ ਇਹ SHINGAAR 8 ਲਫ਼ਜ਼ ਨੇ, 8 ਲਫ਼ਜ਼ਾਂ ਦੇ ਅੱਠੇ ਮੂਰਤੀਆਂ ਨੇ ਜਿਹਨੂੰ ਕਿ ਅਸੀਂ ਪਾਸ ਕੀਤਾ।
ਜੀ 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 ਜੀ
ਔਰ ਆਪਦੇ ਘਰਦਿਆਂ ਦਾ ਨਾਂ ਜਾਂ ਮੈਂ ਆਪਦਾ ਨਾਂ ਜਾਂ ਆਪਦੇ ਮਾਦਰ ਫਾਦਰ ਦਾ ਨਾਂ ਨਹੀਂ ਰੱਖਿਆ, ਇਹ ਸਿਰਫ ਉਹ ਚੀਜ਼ ਰੱਖੀ ਕਿ ਜਿਹੜੀ ਕਿ ਅੰਦਰ ਜੋ ਚੀਜ਼ ਚੱਲੂ ਉਹਨੂੰ ਡਿਨੋਟ ਕਰੇ।
ਜੀ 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 ਜੀ
ਅੰਦਰ ਪਿਕਚਰ ਚੱਲਦੀ ਹੈ, ਪਿਕਚਰ ਨੂੰ ਹੀ ਇਹ ਡਿਨੋਟ ਕਰਦੀ ਹੈ।
ਜਿਸ ਤਰ੍ਹਾਂ ਕਿ ਤੁਸੀਂ ਆਪਣੇ ਸਿਨੇਮਾ ਦਾ ਨਾਮ ਸ਼ਿੰਗਾਰ ਰੱਖਿਆ, ਜਿਸ ਤਰ੍ਹਾਂ ਔਰਤਾਂ ਨੂੰ ਸ਼ਿੰਗਾਰ ਆਪਣੀ ਜਾਨ ਤੋਂ ਵੱਧ ਪਿਆਰਾ ਹੁੰਦਾ ਹੈਗਾ, ਉਸ ਤਰ੍ਹਾਂ ਕਿਸੇ ਟਾਈਮ ਦੇ ਉੱਤੇ ਇਹ ਜਿਹੜਾ ਸ਼ਿੰਗਾਰ ਸਿਨੇਮਾ ਹੈਗਾ ਪੂਰੇ ਪੰਜਾਬ ਵਿੱਚ ਇੱਕ ਸ਼ਿੰਗਾਰ ਹੀ ਸੀਗਾ। ਅਤੇ ਸਭ ਤੋਂ ਪਹਿਲਾਂ ਸਾਨੂੰ ਹੁਣ ਇਹ ਦੱਸੋ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਮਲਟੀਪਲੈਕਸ ਸਿਨੇਮਾ ਆ ਗਏ ਹੋਏ ਨੇ, ਸੋਸ਼ਲ ਮੀਡੀਆ ਆ ਗਿਆ ਹੋਇਆ, ਕਿਤੇ ਨਾ ਕਿਤੇ ਜਿਹੜੇ ਸਿੰਗਲ ਸਕਰੀਨ ਸਿਨੇਮਾ ਨੂੰ ਉਹਦੇ ਬਿਜ਼ਨਸ ਦੇ ਵਿੱਚ ਫਰਕ ਪਿਆ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਿੰਗਲ ਸਕਰੀਨ ਦਾ ਫਰਕ ਤਾਂ ਇਸ ਕਰਕੇ ਪਿਆ, ਆਹ ਜਿਹੜਾ ਮੀਡੀਆ ਦਾ ਸਾਧਨ ਆਪਣਾ ਸਾਡਾ ਟੈਲੀਫੋਨ ਹੈ ਨਾ, ਮੋਬਾਈਲ, ਇਹਨੇ ਬਹੁਤ ਫਰਕ ਪਾਇਆ।
ਜੀ, ਮੋਬਾਇਲ।
ਇਹਦੇ ਵਿੱਚ ਇੰਨੀਆਂ ਸਹੂਲਤਾਂ ਹੈਗੀਆਂ ਕਿ ਜਦੋਂ ਮਰਜ਼ੀ ਕੋਈ, ਜਦੋਂ ਜਿਸ ਵੇਲੇ ਜਿੱਥੇ ਬਹਿ ਕੇ ਕੁਛ ਦੇਖਣਾ ਚਾਹੇ, ਉਹ ਦੇਖ ਸਕਦੇ ਹੈ। ਔਰ ਉਹਨੇ ਸਾਨੂੰ ਫਰਕ ਪਾਇਆ। ਉਹਨੇ ਵੀ ਫਰਕ ਇੰਨਾ ਨਹੀਂ ਪਾਇਆ ਕਿਉਂਕਿ ਲੋਕ ਸਿਨੇਮਾ ਆ ਕੇ ਆਪਦੀ ਆਊਟਿੰਗ ਸਮਝਦੇ ਸੀ ਵੀ ਘਰੋਂ ਬਾਹਰ ਨਿਕਲ ਕੇ ਆ ਕੇ ਨਾਲੇ ਤਾਂ ਸ਼ੁਗਲ ਕਰੀਏ, ਨਾਲੇ ਪਿਕਚਰ ਦੇਖੀਏ, ਨਾਲੇ ਖਾਈਏ ਪੀਏ ਵਧੀਆ, ਉਹ ਬੱਚੇ ਵੀ ਨਾਲ ਹੋਣ। ਅਤੇ ਇਸ ਕਰਕੇ ਇਹ ਸ਼ਿੰਗਾਰ 'ਤੇ ਆਉਣਾ ਪਸੰਦ ਕਰਦੇ ਸੀ ਬਹੁਤ ਜ਼ਿਆਦਾ। ਔਰ ਸਾਡਾ ਸ਼ਿੰਗਾਰ ਇਹ ਸ਼ਹਿਰ ਤੋਂ ਬਿਲਕੁਲ ਬਾਹਰ ਸੀਗਾ ਔਰ ਇੱਧਰ ਧਿਆਨ ਸਿੰਘ ਚੌਂਕ ਦੇ ਕੋਲੇ ਤੱਕ ਬਿਲਕੁਲ ਆਬਾਦੀ ਤੋਂ ਬਾਹਰ ਸੀ, ਇਕੱਲਾ ਸੀ। ਅਸੀਂ ਜਦ ਇਹ ਸ਼ੁਰੂ ਕੀਤਾ, ਬੜੀ ਭੀੜ ਹੁੰਦੀ ਸੀ। ਅਸੀਂ ਭੀੜ ਨੂੰ ਰਾਤ ਦੇ 1 ਵਜੇ ਜਦੋਂ ਸਿਨੇਮਾ ਖਤਮ ਹੁੰਦਾ ਸੀਗਾ, 12:30, 1 ਵਜੇ, ਸਾਰੀ ਪਬਲਿਕ ਨੂੰ ਅਸੀਂ ਖੁਦ ਧਿਆਨ ਸਿੰਘ ਚੌਂਕ ਤੱਕ ਪਹੁੰਚਾ ਕੇ ਆਉਂਦੇ ਸੀ ਤਾਂ ਕਿ ਕੋਈ ਵਾਰਦਾਤ ਨਾ ਹੋ ਜਾਵੇ। ਇੰਨੀ ਦੂਰ ਸੀਗਾ ਇਹ ਸ਼ਿੰਗਾਰ ਸਿਨੇਮਾ।
ਜੀ ਜੀ, ਮੇਰਾ ਤੁਹਾਡੇ ਕੋਲ ਕੁਐਸਚਨ ਸੀਗਾ ਵੀ ਜਿੱਥੇ ਮਲਟੀਪਲੈਕਸ ਸਿਨੇਮਾ ਆ ਚੁੱਕੇ ਨੇ, ਜਿਸ ਤਰ੍ਹਾਂ ਤੁਹਾਡਾ ਸ਼ਿੰਗਾਰ ਸਿਨੇਮਾ, ਹੋਰ ਵੀ ਲੁਧਿਆਣੇ ਵਿੱਚ ਸਿਨੇਮਾਜ਼ ਨੇ, ਉਹਨਾਂ ਦੇ ਬਿਜ਼ਨਸ ਨੂੰ ਕਿਤੇ ਨਾ ਕਿਤੇ ਫਰਕ ਪਿਆ ਹੈਗਾ, ਉਹਦਾ ਜਿਹੜਾ ਮੇਨ ਜਿਹੜਾ ਸਭ ਤੋਂ ਕਾਰਨ ਹੈਗਾ ਉਹ ਦੱਸੋ ਜਰਾ।
ਸ਼ਿੰਗਾਰ ਸਿਨੇਮੇ ਦਾ ਮੇਨ ਕਾਰਨ ਹੈਗਾ ਆਪਣਾ ਸੈੱਲਫੋਨ ਔਰ ਜਿਹਦੇ ਵਿੱਚ ਦੀ ਅਵੇਲੇਬਿਲਟੀ ਈਜ਼ੀਲੀ ਹੈਗੀ ਹੈ। ਬਾਕੀ ਮਲਟੀਪਲੈਕਸ ਬਣਾਉਣੇ ਸ਼ੁਰੂ ਕੀਤੇ ਲੋਕਾਂ ਨੇ, ਛੋਟੇ ਛੋਟੇ ਸਿਨੇਮੇ, ਔਰ ਦੋ ਤਿੰਨ, ਤਿੰਨ ਮਿਨੀਮਮ ਬਣਾਏ, ਚਾਰ ਵੀ ਕਿਸੇ ਜਗ੍ਹਾ ਹੈਗੇ ਆ। ਅਤੇ ਲੇਕਿਨ ਨਾਲ ਉਹਨਾਂ ਨੇ ਦੁਕਾਨਾਂ ਸ਼ੁਰੂ ਕੀਤੀਆਂ, ਜਿਹੜਾ ਇੱਕ ਆਮਦਨ ਦਾ ਜ਼ਰੀਆ ਬਣਾਇਆ। ਉਹਦੇ ਕਰਕੇ ਉਹਨਾਂ ਨੇ ਬਿਜ਼ਨਸ ਕਾਫੀ ਖਿੱਚਿਆ। ਲੇਕਿਨ ਮੇਰੇ ਸ਼ਿੰਗਾਰ ਸਿਨੇਮੇ ਦੇ ਬਿਜ਼ਨਸ ਨੂੰ ਕੋਈ ਵੀ ਖਾਸ ਫਰਕ ਨਹੀਂ ਲੱਗਿਆ। ਇਹ ਇੰਨਾ ਵਧੀਆ ਚੱਲਿਆ। ਇੱਥੇ ਨਾ ਤਾਂ ਮੈਂ ਬਲੈਕ ਹੋਣ ਦਿੰਦਾ ਸੀਗਾ ਔਰ ਪਿਕਚਰਾਂ ਟੋਪ ਕਲਾਸ ਜਿਹੜੀਆਂ ਬਹੁਤ ਵਧੀਆ ਚੱਲਣ ਵਾਲੀਆਂ ਸੀਗੀਆਂ, ਉਹ ਅਸੀਂ ਲਾਉਂਦੇ ਸੀ। ਉਹਦਾ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦੇਣਾ ਚਾਹੁੰਦਾ। ਇੱਕ ਸਾਡੇ ਪਿਕਚਰ ਬਹੁਤ ਵਧੀਆ ਲੱਗੀ ਸੀਗੀ। ਉਦੋਂ ਬਾਅਦ ਇਮੀਡੀਏਟਲੀ ਸਰਦਾਰ ਵਕੀਲ ਸਿੰਘ, ਜਿਹੜਾ ਮੇਰਾ ਡਿਸਟਰੀਬਿਊਟਰ ਸੀ, ਉਹਨੇ ਇੱਕ ਆਮ ਪਿਕਚਰ ਮੁੱਲ ਲੈ ਲਈ। ਔਰ ਮੈਂ ਲੋਬੀ 'ਚ ਖੜ੍ਹਾ ਸੀ ਆਪਦੀ 'ਚ, ਜਿਹੜੇ ਬੰਦੇ ਉੱਪਰੋਂ ਥੱਲੇ ਆਉਂਦੇ ਹੈ, ਥੱਲਿਓਂ ਉੱਪਰ ਜਾਂਦੇ ਹੈ, ਉੱਥੇ ਖੜ੍ਹਾ ਸੀ। ਮੈਂ ਖੜ੍ਹ ਕੇ ਸੁਣਿਆ ਅਤੇ ਪਬਲਿਕ ਇਹ ਕਹਿ ਰਹੀ ਸੀ, ਆਪਸ ਵਿੱਚ ਹੀ ਗੱਲਾਂ ਕਰਦੇ ਸੀ ਕਿ ਵੀ ਇਹ ਫਿਲਮ ਹੈ ਜਿਹੜੀ, ਇਹ ਸ਼ਿੰਗਾਰ ਵਾਲਿਆਂ ਨੇ ਦੇਖ ਕੇ ਨਹੀਂ ਲਈ ਹੈ, ਇਹ ਏਡੀ ਘਟੀਆ ਫਿਲਮ ਤਾਂ ਇੱਥੇ ਕਦੇ ਚਲਾਉਂਦੇ ਨਹੀਂ ਸੀਗੇ, ਇਹ ਕੀ ਹੋ ਗਿਆ ਇਹਨਾਂ ਨੂੰ? ਇਹ ਮੈਂ ਸੁਣਿਆ, ਮੈਨੂੰ ਬੜੀ ਖੁਸ਼ੀ ਹੋਈ ਕਿ ਉਹ ਕਹਿੰਦੇ ਜੀ ਇਹ ਫਿਲਮ ਇਹਨਾਂ ਨੇ ਦੇਖ ਕੇ ਨਹੀਂ ਲਈ। ਅਤੇ ਸਾਡੇ ਫਿਲਮਾਂ ਕਰੀਬ ਕਰੀਬ ਨਹੀਂ, 100%, ਮੈਂ 90% ਤਾਂ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀਆਂ ਵੱਡੀਆਂ ਮੂਵੀ ਸੀਗੀਆਂ ਚੱਲਣ ਵਾਲੀਆਂ, ਉਹ ਸਾਰੀਆਂ ਇੱਥੇ ਲੱਗੀਆਂ। ਕਰੀਬ ਕਰੀਬ ਸਾਰੇ ਐਕਟਰ ਇੱਥੇ ਤਸ਼ਰੀਫ ਲੈ ਕੇ ਆਏ ਔਰ ਬਹੁਤ ਤਾਰੀਫ ਕੀਤੀ। ਔਰ ਸਾਡਾ ਸਿਨੇਮਾ ਉਦੋਂ ਨਵਾਂ ਬਣਿਆ ਸੀ, ਫੁੱਲ ਐਡੀ ਵੱਡੀ ਸਕਰੀਨ ਨਹੀਂ ਸੀ ਕਿਧਰੇ ਪਾਸੇ ਹਿੰਦੁਸਤਾਨ 'ਚ। 63 ਫੁੱਟ ਚੌੜੀ ਅਤੇ 33 ਫੁੱਟ ਚੌੜੀ, 63 ਫੁੱਟ ਲੰਬੀ, ਇਹ ਵੱਡੇ ਮੇਨ ਸਿਨੇਮੇ ਦੀ ਸੀ। ਮੇਨ ਸਿਨੇਮੇ ਨੇ ਸਾਡੀਆਂ 1210 ਸੀਟਾਂ ਸੀਗੀਆਂ। ਉਦੋਂ ਛੋਟੇ ਸਿਨੇਮੇ ਦੀਆਂ, ਮਿੰਨੀ ਸਿਨੇਮੇ ਦੀਆਂ ਸੀਟਾਂ ਸੀਗੀਆਂ 300 ਔਰ ਮਿੱਡੀ ਦੀਆਂ ਸੀਗੀਆਂ 576।
ਹੁਣ ਤੱਕ ਤੁਹਾਡੇ ਇਸ ਸ਼ਿੰਗਾਰ ਸਿਨੇਮਾ ਵਿੱਚ ਟੋਟਲ ਕਿੰਨੀਆਂ ਕੁ ਫਿਲਮਾਂ ਚੱਲ ਚੁੱਕੀਆਂ ਨੇ?
ਦੇਖੋ, ਮੈਂ ਇਹ ਗਿਣਤੀ ਤਾਂ ਨਹੀਂ ਦੱਸ ਸਕਦਾ ਤੁਹਾਨੂੰ, ਅਣਗਿਣਤ ਨੇ, ਸਾਰੀਆਂ ਫਿਲਮਾਂ ਚੱਲੀਆਂ। ਮੈਂ ਤੁਹਾਨੂੰ ਮੇਨ ਫਿਲਮ, ਸਾਡਾ ਛੋਟਾ ਸਿਨੇਮਾ ਬਹੁਤਾ ਪਾਪੂਲਰ ਨਹੀਂ ਸੀ ਹੋਇਆ। ਫਿਰ ਅਸੀਂ ਰਾਜਸ਼੍ਰੀ ਫਿਲਮ ਦੀ ਪਿਕਚਰ ਇੱਕ ਨਦੀਆ ਕੇ ਉਸ ਪਾਰ ਲੱਗੀ ਔਰ ਨਦੀਆ ਕੇ ਉਸ ਪਾਰ ਫਿਲਮ ਬੜੀ ਮੀਡੀਓਕਰ ਫਿਲਮ ਸੀ ਔਰ ਪੂਰਬੀ ਫਿਲਮ ਸੀ, ਲੇਕਿਨ ਉਹ ਸਰਦਾਰ ਬਹਾਦਰ ਇੰਨੀ ਚੱਲੀ ਕਿ 53 ਹਫ਼ਤੇ ਚੱਲੀ, ਸਾਲ ਤੋਂ ਉੱਪਰ, ਔਰ ਲਹਿਣ ਨੂੰ ਤਿਆਰ ਨਹੀਂ ਸੀ ਹਲੇ ਵੀ, ਅਤੇ ਇਹ ਐਡੀ ਪਾਪੂਲਰ ਹੋਈ। ਫਿਰ ਅਸੀਂ ਫਿਲਮਾਂ।